ਅਧਿਆਪਕ ਨੇ, ਚਾਹੇ ਪੰਚਾਇਤ ਆ, ਉਹਨਾਂ ਦਾ ਇੱਕ ਫਰਜ਼ ਹੁੰਦਾ ਬੱਚਿਆਂ ਪ੍ਰਤੀ, ਸਮਾਜ ਪ੍ਰਤੀ, ਲੋਕਾਂ ਪ੍ਰਤੀ। ਹੁਣ ਤੁਹਾਡੇ ਲਈ ਇੱਕ ਫਰਜ਼ ਅਸੀਂ ਅਦਾ ਕੀਤਾ ਹੈਗਾ ਤੇ ਉਹ ਜਿਹੜਾ ਤੁਹਾਨੂੰ ਅਸੀਂ ਇਹ ਇਨਾਮ ਦਿੱਤਾ ਜਾਂ ਤੁਹਾਡੀ ਹੈਲਪ ਕੀਤੀ ਹੈ, ਇਹਨੂੰ ਜੋ ਵੀ ਮਰਜ਼ੀ ਲੈ ਲਓ, ਉਹਦੇ ਇਵਜ਼ ਵਜੋਂ ਤੁਹਾਡਾ ਵੀ ਇੱਕ ਫਰਜ਼ ਹੁੰਦਾ ਨਾ। ਜਦੋਂ ਆਪਾਂ ਕਿਸੇ ਦੀ ਸਹਾਇਤਾ ਕਰਦੇ ਹਾਂ, ਕਿਸੇ ਨੂੰ ਕਿਸੇ ਕਿਸਮ ਦਾ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਤਾਂ ਉਹ ਤੋਂ ਮੋੜਵੇਂ ਰੂਪ ਦੇ ਵਿੱਚ ਉਹਦਾ ਇੱਕ ਫਰਜ਼ ਹੁੰਦਾ ਹੈਗਾ। ਉਹ ਤੁਹਾਨੂੰ ਪਤਾ ਤੁਹਾਡਾ ਕੀ ਫਰਜ਼ ਆ? ਹਾਂ ਪੁੱਤ,
ਤੁਸੀਂ ਆ ਜਾਓ ਮਾੜਾ ਨੇੜੇ ਨੂੰ ਆ ਜਾਓ ਜੀ।
ਹਾਂ,
ਆ ਜਾਓ, ਆ ਜਾਓ ਮਾੜੇ ਜਿਹੇ।
ਹੁਣ ਤੁਹਾਡਾ ਫਰਜ਼ ਇਹ ਆ
ਆ ਜਾਓ, ਆ ਜਾਓ।
ਬਈ ਆਪਣੇ ਅਧਿਆਪਕਾਂ ਨੂੰ, ਪੰਚਾਇਤ ਨੂੰ, ਸਾਰੇ ਸਮਾਜ ਨੂੰ, ਜਿਹੜੇ ਤੁਹਾਡੇ ਨਾਲ ਇਹ ਸਹਿਯੋਗ ਕਰ ਰਹੇ ਨੇ ਕਿ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਪੜ੍ਹ ਲਿਖ ਕੇ ਵਧੀਆ ਨੌਕਰੀਆਂ ਤੇ ਲੱਗਣ, ਵਧੀਆ ਆਪਦਾ ਭਵਿੱਖ ਬਣਾਉਣ, ਸਮਾਜ ਦੇ ਵਿੱਚ ਇੱਕ ਸਮਾਜ ਦੇ ਵਿੱਚ ਇੱਕ ਵਧੀਆ ਨਾਗਰਿਕ ਬਣਨ ਤੇ ਆਪਣੇ ਦੇਸ਼ ਦੀ ਸੇਵਾ ਕਰਨ। ਤੁਹਾਡਾ ਅੱਗੋਂ ਫਰਜ਼ ਕੀ ਹੈਗਾ ਕਿ ਤੁਸੀਂ ਸਾਨੂੰ ਨਿਰਾਸ਼ ਨਾ ਹੋਣ ਦੇਣਾ ਇਸ ਗੱਲ ਦੇ ਉੱਤੋਂ। ਦੋ ਚੀਜ਼ਾਂ ਲਈ, ਇੱਕ ਤਾਂ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਇੱਕ ਜਿਹੜੇ ਸਮਾਜ ਦੇ ਵਿੱਚੋਂ ਟੌਪਰ ਬੱਚੇ ਹੁੰਦੇ ਨੇ, ਜਿਨ੍ਹਾਂ ਦੇ ਅਚੀਵਮੈਂਟ ਵੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮਾਜ ਜਿਹੜਾ ਹੈਗਾ ਉਹ ਅੱਗੇ ਵਧਣ ਲਈ ਮੌਕੇ ਪ੍ਰਦਾਨ ਕਰਦਾ ਹੈਗਾ। ਮੋੜਵੇਂ ਰੂਪ ਦੇ ਵਿੱਚ ਬੱਚਿਆਂ ਦਾ ਫਰਜ਼ ਇਹ ਆ ਕਿ ਅਸੀਂ ਆਹ ਜਿਹੜੇ ਤਿੰਨ ਚਾਰ ਮਹੀਨੇ ਹੈਗੇ, ਇਹਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਪੜ੍ਹਾਈ ਵੱਲ ਧਿਆਨ ਦੇਈਏ ਤੇ ਆਪਾਂ ਨੂੰ ਐਉਂ ਲੱਗੇ ਵੀ ਜਿਹੜੇ ਬੱਚਿਆਂ ਨੂੰ ਤੁਸੀਂ ਪੱਚੀ ਦੇ ਲਗਭਗ ਬੱਚੇ ਹੋ, ਜਿਹੜੇ ਬੱਚੇ ਮਾੜੇ ਮੋਟੇ ਕਿਤੇ ਪਹਿਲਾਂ ਕਮਜ਼ੋਰ ਨੇ, ਉਹ ਇਹ ਨਾ ਉਹਨਾਂ ਨੂੰ ਸੁਣਨਾ ਪਵੇ ਸਾਨੂੰ ਵੀ ਇਹ ਬੱਚੇ ਹੁਣ ਕਿਤੇ ਮਗਰ ਰਹਿ ਗਏ। ਪੜ੍ਹਾਈ ਦੇ ਵਿੱਚ ਤੁਸੀਂ ਇਸ ਪਿੰਡ ਦਾ, ਆਪਣੇ ਸਕੂਲ ਦਾ, ਆਪਣੇ ਅਧਿਆਪਕਾਂ ਦਾ ਨਾਮ ਆ ਜਿਹੜਾ, ਜਿਵੇਂ ਆਪਾਂ ਹੁਣ ਸਾਈਕਲਾਂ ਵੇਲੇ ਫੋਟੋ ਖਿਚਾਉਂਦੇ ਆ, ਅਸੀਂ ਮਾਣ ਨਾਲ ਇਹ ਫੋਟੋਆਂ ਉਦੋਂ ਖਿਚਾਈਏ ਫਿਰ ਤੇ ਵੀ ਭਾਈ ਆਹ ਦੇਖੋ ਅਸੀਂ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਸੀ ਤੇ ਬੱਚਿਆਂ ਨੇ ਮੋੜਵੇਂ ਰੂਪ ਦੇ ਵਿੱਚ ਸਾਨੂੰ ਵੀ, ਪੰਜਾਬ ਨੂੰ, ਪਿੰਡ ਨੂੰ ਤੇ ਸਾਡੇ ਅਧਿਆਪਕਾਂ ਨੂੰ ਇੱਕ ਇਨਾਮ ਵਜੋਂ ਤੇ ਇੱਕ ਵਧੀਆ ਨੰਬਰ ਲੈ ਕੇ ਵਧੀਆ ਪੋਜੀਸ਼ਨਾਂ ਹਾਸਲ ਕਰਕੇ ਤੇ ਸਾਨੂੰ ਇੱਕ ਇਨਾਮ ਇਹਨਾਂ ਨੇ ਵੀ ਬੱਚਿਆਂ ਨੇ ਆਪਣਾ ਫਰਜ਼ ਅਦਾ ਕਰਕੇ ਇਨਾਮ ਦਿੱਤਾ ਗਾ। ਠੀਕ ਹੈ, ਕਰੋਗੇ ਨਾ ਇਹ? ਹਾਂਜੀ। ਹਨਾ? ਹਾਂ ਹਾਂ, ਤੇ ਆਪਣਾ ਇਹ ਫਰਜ਼ ਬਣਦਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਚਾਇਤ ਵੱਲੋਂ, ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕਿਸੇ ਵੀ ਕਿਸਮ ਦੀ ਸਹਾਇਤਾ ਦੀ ਲੋੜ ਹੋਈ, ਅਸੀਂ ਤੁਹਾਡੇ ਨਾਲ ਖੜੇ ਹਾਂ। ਪਰ ਇੱਕੋ ਹੀ ਗੱਲ ਦੁਬਾਰੇ ਫੇਰ ਕਹਾਂਗੇ ਕਿ ਆਪਾਂ ਆਓ ਰਲ ਮਿਲ ਕੇ ਆਪਾਂ ਇਸ ਸਮਾਜ ਨੂੰ ਵਧੀਆ ਬਣਾਈਏ ਤੇ ਆਪਾਂ ਸਮਾਜ ਦੇ ਵਿੱਚ ਆਪਣੇ ਰੁਤਬੇ ਆ ਜਿਹੜੇ ਉੱਚੇ।